ਢਿੱਲਾਂ ਢੁੱਲਾਂ ਕਾਫੀ ਹੈ ਕਰਮਾਂ ਨੂੰ। ਲੋ ਜੀ, ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਤੋਰਾ ਤਾਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਧੌਲੇ ਕੋਲ ਪਿੰਡ ਹੈ ਇਹ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਕੋਲ ਦੋ ਮੱਝਾਂ ਸੂਣ ਵਾਲੀਆਂ ਤੇ ਇੱਕ ਹੈਗੀ ਆ ਗਾਂ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰ ਜੀ?
ਹਰਵਿੰਦਰ ਸਿੰਘ ਵੀਰੇ।
ਪਿੰਡ?
ਪਿੰਡ ਰੂੜੇਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਵੀਰੇ ਪਹਿਲੀ ਮੱਝ ਇਹਨੂੰ ਸੂਣ ਚ ਰਹਿੰਦੇ ਨੇਗੇ ਹਫ਼ਤਾ ਕੁ ਲਾ ਲਓ ਸੂਣ ਚ।
ਹਫ਼ਤਾ ਦੀ। ਠੀਕ ਆ।
ਦੁੱਧ ਦੇ ਥੱਲੇ ਹੈਗਾ ਗਾ ਚੌਦਾਂ ਲੀਟਰ ਦੁੱਧ ਹੋਊ ਇਹਦੇ ਥੱਲੇ ਵੀਰੇ।
ਪਿਛਲੇ ਸੂਏ?
ਪਿਛਲੇ ਸੂਏ ਚੋਇਆ, ਪੰਜਵੇਂ ਸੂਏ ਮੈਂ ਮੈਂ ਆ ਹਾਂ, ਪੰਜਵੇਂ ਪੰਜਵੇਂ ਸੂਣਾ ਇਹਨੇ।
ਸੂਣਾ, ਪੰਜਵੇਂ ਸੂਣਾ। ਠੀਕ ਆ। ਹਫ਼ਤੇ ਦੀ ਕੱਚੀ ਆ, ਪੰਜਵੇਂ ਸੂਏ ਸੂਣਾ ਭਰਾ। ਪਿਛਲੇ ਸੂਏ ਬਾਈ ਕਹਿੰਦਾ ਤੇਰਾਂ ਕੁ ਲੀਟਰ ਦੁੱਧ ਸੀ। ਘਰ ਦੀ ਮੱਝ ਵੀਰੇ ਆਪਣੀ?
ਹਾਂ ਹਾਂ ਵੀਰੇ, ਘਰ ਦੀਆਂ ਨੇ ਦੋਨੇ।
ਠੀਕ ਆ, ਦੋਨੇ ਘਰ ਦੀਆਂ। ਠੀਕ ਆ, ਤੋਰ ਦੋ ਭਰਾ ਨੂੰ। ਲਓ ਜੀ,
ਤੋਰ।
ਚੈੱਕ ਕਰ ਸਕਦੇ ਭਰਾ ਲੇਵਾ ਕਰਮਾਂ ਵਾਲੀ ਦਾ, ਕੱਦ ਕਾਠ ਚੰਗੀ ਪਲੀ ਪਲੂਸੀ ਭਰਾ। ਲਓ ਜੀ, ਤੋਰਾ ਤੁਹਾਨੂੰ ਵਿਖਾਉਣੇ ਆ। ਲਓ ਜੀ, ਢਿੱਲਾਂ ਢੁੱਲਾਂ ਕਾਫੀ ਹੈ ਕਰਮਾਂ ਨੂੰ। ਲਓ ਜੀ, ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਤੋਰਾ ਤਾਰਾ। ਲਓ ਜੀ, ਲੈ ਚਲੋ ਭਰਾ, ਲੈ ਚਲੋ। ਲਓ ਜੀ, ਹਫ਼ਤੇ ਦੀ ਕੱਚੀ ਆ। ਠੀਕ ਹੈ ਜੀ। ਲਓ ਜੀ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਕਾਫੀ ਆ, ਸੋਹਣਾ ਲੱਗਿਆ ਵਾ। ਠੀਕ ਹੈ ਜੀ। ਰੇਟ ਵੀਰ ਜੀ ਦਾ?
ਰੇਟ ਵੀਰੇ ਫੋਨ ਤੇ ਕਰਨਾ ਇਹਨਾਂ ਦਾ।
ਰੇਟ ਫੋਨ ਤੇ ਕਰੂੰਗਾ, ਹੋਊਗਾ ਜਾਇਜ਼ ਜੀ। ਹਾਂਜੀ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਨੂੰ ਵੀ ਵੀਰੇ ਹਫ਼ਤਾ ਕੁ ਰਹਿੰਦਾ ਸੂਣ ਚ।
ਹਾਂਜੀ।
ਇਹਦੇ ਥੱਲੇ ਸੀਗਾ ਤੇਰਾਂ ਬਾਰਾਂ ਲੀਟਰ ਦੁੱਧ।
ਠੀਕ ਆ।
ਹੁਣ ਇਹ ਦੂਜੇ ਸੂਏ ਸੂਗੀ।
ਦੂਜੇ ਸੂਏ ਸੂ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੇ ਨੂੰ। ਠੀਕ ਹੈ ਜੀ।
ਥਣਾ ਥੁਣਾ ਦੀ ਤਾਂ ਵੀਰੇ ਗਰੰਟੀ ਆਪਣੀ।
ਠੀਕ ਹੈ ਜੀ। ਇਹ ਇਹ ਕਿੰਨੇ ਟਾਈਮ ਦੀ ਕੱਚੀ ਆ?
ਇਹਨੂੰ ਵੀ ਹਫ਼ਤਾ ਕੁ ਵੀਰੇ।
ਹਫ਼ਤੇ ਦੀ ਕੱਚੀ ਆ। ਠੀਕ ਆ, ਤੋਰ ਦੋ। ਲਓ ਜੀ,
ਠੀਕ ਹੈ।
ਥਣ ਥੁਣ ਸੋਹਣਾ ਲੱਗਿਆ ਵਾ ਕਰਮਾਂ ਵਾਲੇ ਨੂੰ। ਲਓ ਜੀ, ਲੇਵਾ ਲਿਓ ਲਿਓ ਜੀ, ਲਓ ਭਰਾ, ਚੈੱਕ ਕਰ ਸਕਦੇ ਫੇਸ ਬਿਊਟੀ। ਲਓ ਜੀ, ਚੰਗੀ ਪਲੀ ਫਿਸੀ ਆ, ਹਫਤੇ ਦੀ ਕੱਚੀ ਆ ਭਰਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦਾ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਜੀ, ਲਓ ਜੀ, ਪਤਲੇ ਪਿੰਡੇ ਚ ਆ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਇੱਥੇ ਬਹੁਤ ਸੋਹਣਾ ਥਣ ਲੱਗਿਆ ਵਾ। ਲਓ ਜੀ, ਹਫਤੇ ਦੀ ਕੱਚੀਆਂ ਦੋਨੇ, ਇਹ ਤਾਂ ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਜੀ। ਇਹਦਾ ਰੇਟ ਵੀਰ ਜੀ?
ਇਹਦਾ ਵੀ ਵੀਰੇ ਫੋਨ ਤੇ ਕਰਨਾ।
ਠੀਕ ਆ। ਅਗਲੀ ਗਾਂ?
ਇਹਦੇ ਤਿੰਨ ਕੁ ਲੀਟਰ ਦੁੱਧ ਆ ਵੀਰੇ ਇਹਦੇ ਥੱਲੇ।
ਹਾਂਜੀ।
ਇਹ ਹੀਟ ਚ ਆਈ ਹੋਈ ਹੈਗੀ ਵੀ ਇਹ ਊਂ ਦੇ ਦਾਂਗੇ ਵੀਰੇ।
ਹਾਂਜੀ, ਕਿੰਨੇ?
ਇਹ ਤਾਂ ਪੰਜ ਕੁ ਛੇ ਹਜ਼ਾਰ ਚ ਹੀ ਦੇ ਦਾਂਗੇ ਵੀਰੇ।
ਪੰਜ ਦੀ? ਠੀਕ ਆ।
ਹਾਂ ਵੀਰੇ।
ਤਿੰਨ ਲੀਟਰ ਦੁੱਧ ਆ ਦੋਨਾਂ ਵੇਲੇ ਦਾ?
ਹਾਂ, ਤਿੰਨ ਲੀਟਰ। ਹਾਂ ਹਾਂ ਵੀਰੇ, ਦੋਵਾਂ ਟਾਈਮਾਂ ਦਾ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਟੀਕਾ ਟੂਕਾ ਤਾਂ ਨਹੀਂ ਭਰਾਇਆ ਸੀ ਪਹਿਲਾਂ?
ਨਾ ਵੀਰੇ, ਟੀਕਾ ਹੁਣ ਨਹੀਂ ਭਰਾਇਆ ਹੋਇਆ, ਉਹ ਹੀਟ ਚ ਹੈਗੀ ਹੈਗੀ ਜੇ ਭਰਾ ਸਕਦਾ।
ਉਹ ਉਹ ਟੀਕਾ ਭਰਾਉਣ ਵਾਲਾ ਹੋਣਾ।
ਹਾਂ, ਜੇ ਕਿਸੇ ਨੇ ਭਰਾਉਣਾ।
ਠੀਕ ਆ, ਤੋਰ ਦੋ। ਦੇਣੀ ਕਿੰਨੇ ਦੀ ਆਪਾਂ ਸਹੀ ਬਸ?
ਬਸ ਵੀਰੇ ਮੌਕੇ ਤੇ ਮਾਣ ਤਾਣ ਜਾਂ ਹੋ ਜੂ ਬਾਕੀ।
ਠੀਕ ਆ। ਲਓ ਭਰਾ, ਪੰਜ ਹਜ਼ਾਰ ਦੀ ਜਮਾਂ ਨੈਟ ਪੈਟ ਦੇ ਦੇਣੀ ਆ।
ਹਾਂ ਹਾਂ ਵੀਰੇ।
ਠੀਕ ਆ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਠੀਕ ਆ। ਲਿਓ ਜੀ, ਮੋੜ ਲਿਓ। ਲਓ ਜੀ, ਚੰਗਾ ਕੱਦ ਬੈਡਾ, ਸਨੱਖ ਪੁਣਾ। ਠੀਕ ਹੈ ਜੀ। ਲਓ ਜੀ, ਰੇਟ ਰੇਟ ਵੀ ਬਿਲਕੁਲ ਜਾਇਜ਼ ਆ, ਬਾਕੀ ਕਿਸਮਤ ਆ ਭਰਾ ਹਨਾ। ਜੇ ਟੀਕਾ ਤੁਸੀਂ ਭਰਾ ਲਿਆ ਤਾਂ ਰਹਿ ਵੀ ਸਕਦੀ ਆ, ਫਿਰ ਇਹ ਬਣ ਜੂ ਸੱਠ ਸੱਤਰ ਹਜ਼ਾਰ ਦੀ। ਠੀਕ ਹੈ ਨਾ। ਲਓ ਜੀ ਵੀਰੇ, ਤਾਜ਼ੀ ਹੇਠਾਂ ਦੁੱਧ ਪਤਾ ਕਿੰਨਾ ਕੁ ਸੀ ਹੇਠਾਂ?
ਕਿਵੇਂ ਵੀਰੇ?
ਤਾਜ਼ੀ ਹੇਠਾਂ ਦੁੱਧ ਚੌਦਾਂ ਲੀਟਰ, ਤਾਜ਼ੀ ਹੇਠਾਂ ਚੌਦਾਂ ਲੀਟਰ ਸੀ ਭਰਾ। ਠੀਕ ਹੈ ਨਾ। ਲਓ ਜੀ, ਰੇਟ ਵੀ ਬਿਲਕੁਲ ਜਾਇਜ਼ ਮੰਗਿਆ ਬਾਈ ਨੇ। ਤੇ ਮੱਝਾਂ ਦੀ ਗੱਲਬਾਤ ਬਾਈ ਤੋਂ ਫੋਨ ਤੇ ਕਰ ਸਕਦੇ ਹੋ ਭਰਾ। ਇੱਕ ਝੋਟੀ ਆ ਤੇ ਇੱਕ ਪੰਜਵੇਂ ਸੂਏ ਸੂਣਾ ਮੱਝ ਨੇ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.